ਹਾਂਜੀ ਸਰ, ਆਪਣਾ ਨਾਮ ਬੋਲੋ।
ਨੀਰਜ ਚੌਧਰੀ ਜੀ।
ਤੇ ਕੀ ਵਾਕਿਆ ਹੋਇਆ ਤੁਹਾਡੇ ਨਾਲ?
ਵਾਕਿਆ ਜੀ ਇੱਦਾਂ ਸੀਗਾ, ਮੈਂ ਨਾ ਪਿਛਲੇ ਮਹੀਨੇ ਦੀ ਤੇਈ ਤਰੀਕ ਨੂੰ ਮੇਰੇ ਨਾਲ ਵਾਰਦਾਤ ਹੋਈ ਸੀਗੀ ਅਤੇ ਮੈਂ ਸੀ ਪੀ ਸਾਹਿਬ ਦੇ ਤਿੰਨ ਤਰੀਕ ਨੂੰ, ਤਿੰਨ ਅਪ੍ਰੈਲ ਚੌਵੀ ਨੂੰ ਮੇਲ ਪਾਈ ਸੀਗੀ ਇਹਨਾਂ ਨੂੰ ਅਤੇ ਮੈਂ ਅੱਜ ਪਤਾ ਕਰਨ ਆਇਆ ਸੀਗਾ, ਕੋਈ ਕਾਰਵਾਈ ਤਾਂ ਕੀਤੀ ਨਹੀਂ ਗਈ। ਜਦੋਂ ਮੈਂ ਪਤਾ ਕੀਤਾ ਤਾਂ ਉਹ ਕਹਿੰਦੇ ਕਹਿੰਦੇ ਮੇਲ ਤੁਹਾਡੀ ਰੱਦ ਕਰ ਦਿੱਤੀ ਗਈ।
ਕਿਹੜੇ ਥਾਣੇ ਵੱਲੋਂ ਕਿਹੜੇ ਥਾਣੇ ਕੰਪਲੇਂਟ ਦਿੱਤੀ ਗਈ ਸੀ?
ਮੈਂ ਸੂਰਿਆ ਐਨਕਲੇਵ ਦਿੱਤੀ ਹੋਈ ਸੀ, ਰਾਮਾ ਮੰਡੀ ਥਾਣਾ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ ਐਸ ਐਚ ਓ ਵੱਲੋਂ?
ਕੋਈ ਕੋਈ ਕਾਰਵਾਈ ਨਹੀਂ ਜੀ ਹੋਈ।
ਤੇ ਤੁਸੀਂ ਜੋ ਤੁਹਾਨੂੰ ਲੁੱਟਾਂ ਖੋਹਾਂ ਵਾਲਿਆਂ ਵੱਲੋਂ ਸੱਟਾਂ ਪੇਟਾਂ ਲਾਈਆਂ ਗਈਆਂ ਸੀ, ਉਹਨਾਂ ਦੀ ਮੈਡੀਕੋ ਲੀਗਲ ਰਿਪੋਰਟ ਜਿਹੜੀ ਹਸਪਤਾਲ ਤੋਂ ਕਟਵਾਈ ਸੀ?
ਹਾਂਜੀ, ਕਟਵਾਈ ਆ ਰਹੀ ਮੇਰੇ ਹੱਥ ਦੇ ਵਿੱਚ ਹੀ ਆ।
ਹੈਗੀ ਆ ਤੁਹਾਡੇ ਕੋਲ?
ਹਾਂਜੀ, ਆਹ ਦੇਖੋ ਜੀ,
ਦਿਖਾਓ ਜਰਾ। ਸਿੱਧਾ ਕਰ ਸਾਡੇ ਵੱਲ ਨੂੰ।
ਆਹ ਦੇਖੋ, ਇਹ ਇੰਜੂਰੀ ਦੀ ਹੈਗੀ ਆ, ਇਕੱਲਾ ਇਕੱਲਾ ਪੇਜ ਦੇਖ ਲਓ।
ਕੱਲੇ ਕੱਲੇ ਕਰਕੇ ਖੋਲ। ਪਹਿਲਾ ਪੇਜ ਖੋਲ, ਪਹਿਲਾ ਪਹਿਲਾ ਪਹਿਲਾ।
ਆ ਰਿਹਾ ਜੀ,
ਤੇ ਤੁਹਾਡੇ ਸਿਰ 'ਤੇ ਕਿੰਨੇ ਟਾਂਕੇ ਲੱਗੇ ਗਏ ਸੀਗੇ?
ਆਹ ਦੇਖੋ, ਸੱਤ ਟਾਂਕੇ ਸੀਗੇ ਜੀ।
ਸੱਤ ਟਾਂਕੇ। ਤੇ ਸੀਟੀ ਸਕੈਨ ਦੀ ਰਿਪੋਰਟ ਜਿਹੜੀ ਸੀਗੀ, ਸੀਟੀ ਸਕੈਨ ਵੀ ਕੋਈ ਐਕਸਰੇ ਵਗੈਰਾ ਵੀ ਕਰਾਇਆ ਸੀਗਾ ਤੁਸੀਂ?
ਹਾਂਜੀ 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 ਕਰਵਾਏ ਸੀ। ਹੱਥ ਦਾ ਵੀ ਐਕਸਰਾ ਹੋਇਆ ਸੀ ਮੇਰੇ ਅਤੇ ਸਿਟੀ ਸਕੈਨ ਵੀ ਹੋਈ ਸੀਗੀ ਅਤੇ ਉਹ ਕਹਿੰਦੇ ਕਹਿੰਦੇ ਰਿਪੋਰਟ ਤੁਹਾਨੂੰ ਨਹੀਂ ਦਿੱਤੀ ਜਾਏਗੀ।
ਤੇ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਉਹ ਥਾਣੇ ਪਹੁੰਚ ਜਾਏਗੀ।
ਪੁਲਿਸ ਵੱਲੋਂ ਕੋਈ ਐਫ I ਆਰ ਨਹੀਂ ਦਰਜ ਕੀਤੀ ਗਈ?
ਕੁਛ ਵੀ ਨਹੀਂ ਕੀਤਾ ਗਿਆ ਜੀ,
ਨਾ ਤੁਹਾਡੇ ਬਿਆਨ ਲਏ?
ਨਾ ਕੁਛ ਲਿਆ, ਬਸ ਬਿਆਨ ਲਿੱਤੇ ਸੀ ਉਹਨਾਂ ਨੇ।
ਅੱਛਾ, ਬਿਆਨ ਦੇ ਦਿੱਤੇ। ਬਿਆਨ ਲੈਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂ, ਰਿਟਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ।
ਉਸ ਤੋਂ ਬਾਅਦ ਤੁਸੀਂ ਪੁਲਿਸ ਕਮਿਸ਼ਨਰ ਦੀ ਅਫੀਸ਼ੀਅਲ ਈਮੇਲ 'ਤੇ ਜਿਹੜੀ ਕੰਪਲੇਂਟ ਭੇਜੀ, ਕਿੰਨੀ ਤਰੀਕ ਨੂੰ ਭੇਜੀ ਸੀ?
ਹਾਂਜੀ, ਮੈਂ ਮੇਲ ਕੀਤੀ ਸੀ। ਹਾਂਜੀ, ਮੈਂ ਆਪਣੇ ਤਿੰਨ ਤਰੀਕ ਨੂੰ ਭੇਜੀ ਸੀ ਅਪ੍ਰੈਲ ਦੇ।
ਹਾਂਜੀ।
ਹਾਂਜੀ, ਆਹੀ ਮਹੀਨੇ, ਅਤੇ ਅੱਜ ਉਹੀ ਇੱਕੀ ਦਿਨ ਹੋ ਗਏ।
ਅਤੇ ਜਦੋਂ ਤੁਸੀਂ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਜਲੰਧਰ ਵਿਖੇ ਆਪਣੀ ਕੰਪਲੇਂਟ ਦੇ ਸੰਬੰਧ ਵਿੱਚ ਪਤਾ ਕਰਨ ਆਏ ਤਾਂ ਉਹਨਾਂ ਨੇ ਤੁਹਾਨੂੰ ਕੀ ਕਿਹਾ?
ਕੁਛ ਵੀ ਨਹੀਂ ਕਹਿੰਦੇ, ਕਹਿੰਦੇ ਕੰਪਲੇਂਟ ਹੀ ਨਹੀਂ ਤੁਹਾਡੀ ਲਿਖ ਹੋਈ, ਰੱਦ ਕਰ ਦਿੱਤੀ ਗਈ ਹੈ, ਕਹਿੰਦੇ ਦੁਬਾਰਾ ਲਿਖ ਕੇ ਦਿਓ।
ਅੱਛਾ ਜੀ।
ਹਾਂਜੀ,
ਅਤੇ ਤੁਹਾਨੂੰ ਹੁਣ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਇੱਕ ਤੁਹਾਡੇ ਸਿਰ 'ਤੇ ਸੱਟ ਲੱਗੀ ਆ, ਇੱਕ ਤੁਹਾਡਾ ਮੋਬਾਇਲ ਤੋੜ ਦਿੱਤਾ ਗਿਆ ਵਾ, ਇੱਕ ਬਾਈਕ ਵੀ ਤੋੜ ਦਿੱਤੀ ਗਈ ਆ, ਤੁਹਾਡਾ ਕਾਫੀ ਨੁਕਸਾਨ ਹੋਇਆ।
ਸਭ ਕੁਛ ਤੋੜਤਾ ਜੀ, ਸੱਟਾਂ ਮਾਰੀ,
ਤੁਹਾਨੂੰ ਪੁਲਿਸ ਵੱਲੋਂ ਕੋਈ ਸਹਿਯੋਗ ਨਹੀਂ ਕੀਤਾ ਗਿਆ, ਨਾ ਕੋਈ ਕਾਰਵਾਈ ਕੀਤੀ ਗਈ ਆ।
ਕੁਛ ਵੀ ਨਹੀਂ ਕੀਤਾ ਗਿਆ ਜੀ ਹਜੇ ਤੱਕ।
ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਕੀ ਆ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਨਹੀਂ ਕੋਈ ਗੱਲ।
ਇਨਸਾਫ ਕੀ ਇਨਸਾਫ ਦੀ ਮੰਗ ਕਿਹਨਾਂ ਕੋਲੋਂ ਕਰਦੇ ਹੋ?
ਮੈਂ ਤਾਂ ਦੇਖੋ ਜਿੱਥੇ ਆਪਣੇ ਸਮਝ ਲੱਗਦੀ ਆ, ਸਟੇਟ ਲੈਵਲ ਦੇ ਜਿਹੜੇ ਹੈਗੇ ਆਫਿਸਰਸ, ਉਹਨਾਂ ਕੋਲ ਜਾਊਂਗਾ, ਠੀਕ ਹੈ। ਬਾਕੀ
ਅਤੇ ਤੁਸੀਂ ਇਲੈਕਸ਼ਨ ਕਮਿਸ਼ਨ ਦੇ, ਹੁਣ ਤੁਹਾਨੂੰ ਪਤਾ ਵੀ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਜੇ ਪੁਲਿਸ ਐਡਮਿਨਿਸਟ੍ਰੇਟਰ ਕੋਈ ਕਾਰਵਾਈ ਨਹੀਂ ਕਰਦੀ ਤਾਂ ਇਲੈਕਸ਼ਨ ਕਮਿਸ਼ਨ ਕੋਲ ਵੀ ਸ਼ਿਕਾਇਤ ਕਰੋਗੇ?
ਹਾਂਜੀ, ਮੈਨੂੰ ਪਤਾ ਹੈ, ਮੈਂ ਉਹਨਾਂ ਨੂੰ ਵੀ ਮੇਲ ਪਾਈ ਹੋਈ ਸੀ। ਹਾਂਜੀ ਹਾਂਜੀ ਜ਼ਰੂਰ,
ਇਸ ਤੋਂ ਇਲਾਵਾ ਡੀ ਜੀ ਪੀ ਪੰਜਾਬ ਕੋਲ ਵੀ ਕਰੋਗੇ?
ਬਿਲਕੁਲ ਕਰਾਂਗੇ ਜੀ,
ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸੁਨੀਲ ਕੁਮਾਰ ਆ ਜੀ, ਜਿਹੜੇ ਸਿਰ ਦੇ ਉੱਤੇ ਲੁੱਟਾਂ ਖੋਹਾਂ ਦੀ ਵਾਰਦਾਤ ਦੇ ਵਿੱਚ ਟਾਂਕੇ
ਉੱਤੇ ਤੋਂ ਉੱਤੇ ਜਾਊਂਗੇ।
ਨੀਰਜ ਨੀਰਜ।
ਲੱਗੇ ਸੀਗੇ, ਅਤੇ ਨੀਰਜ ਮੂਲ ਨੀਰਜ ਕੁਮਾਰ ਜੀ ਮੂਲ ਚੰਦ, ਅਤੇ ਇਹਨਾਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਸੀ ਕੀਤੀ ਗਈ। ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਇੱਕ ਈਮੇਲ ਵੀ ਭੇਜੀ ਸੀ। ਈਮੇਲ 'ਤੇ ਵੀ ਜਦੋਂ ਕਾਰਵਾਈ ਨਹੀਂ ਹੋਈ ਤੇ ਇਹ ਅੱਜ ਪਤਾ ਕਰਨ ਆਏ ਤੇ ਇਹਨਾਂ ਨੂੰ ਪੀਸੀ ਬ੍ਰਾਂਚ ਦੇ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਤੁਹਾਡੀ ਜਿਹੜੀ ਈਮੇਲ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ, ਇਹਨੂੰ ਰਿਜੈਕਟ ਕਰ ਦਿੱਤਾ ਗਿਆ। ਤੇ ਇਹਦੀ ਇਹ ਹੁਣ ਦੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਉੱਚ ਅਧਿਕਾਰੀਆਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਤੁਹਾਡਾ ਮੋਟਰਸਾਈਕਲ ਜਿਹੜਾ ਤੋੜਿਆ ਗਿਆ ਸੀ ਅਤੇ ਮੋਬਾਈਲ ਤੋੜਿਆ ਗਿਆ ਸੀ ਅਤੇ ਹੋਰ ਵੀ ਤੁਹਾਡੇ ਕੁਛ ਨੰਗਾ ਸਮਾਨ?
ਹਾਂਜੀ ਹਾਂਜੀ, ਚੈਨੀ ਪਾਈ ਸੀਗੀ, ਚੈਨੀ ਵੀ ਨਾਲ ਲੈ ਗਏ ਉਹ।
ਕੋਈ ਨਗਦੀ ਵਗੈਰਾ ਵੀ ਖੋਹੀ ਸੀਗੀ?
ਪੈਸੇ, ਹਾਂਜੀ ਹਾਂਜੀ, ਨਗਦੀ ਖੋਹੀ ਸੀ ਉਹਨਾਂ ਨੇ, ਛਿਆਲੀ ਸੌ ਸੱਤਰ ਰੁਪਏ ਸੀਗੇ। ਫਿਰ ਉਹਨਾਂ ਨੇ ਪਰਸ ਉੱਥੇ ਹੀ ਸੁੱਟਤਾ ਸੀਗਾ ਪੈਸੇ ਕੱਢ ਕੇ, ਅਤੇ ਫੋਨ ਮੇਰਾ ਸਾਰਾ ਉਹਨਾਂ ਨੇ ਤੋੜਤਾ ਸੀਗਾ।
ਅੱਛਾ ਜੀ।
ਹਾਂਜੀ, ਅਤੇ ਮੋਟਰਸਾਈਕਲ ਸਾਰਾ ਡੈਮੇਜ ਕਰਤਾ।
ਅਤੇ ਆਈਓ ਨੂੰ ਕਿੰਨੀ ਕੁ ਵਾਰੀ ਫੋਨ ਕੀਤੇ ਤੁਸੀਂ?
ਮੈਂ ਘੱਟੋ ਘੱਟ ਉਹਨਾਂ ਨੂੰ ਪੰਜਾਹ ਫੋਨ ਕਰਤੇ ਹੋਣੇ ਆ।
ਆਈਓ ਕੌਣ ਹੈਗਾ ਤੁਹਾਡਾ?
ਜਰਮਨਜੀਤ ਸਿੰਘ।
ਅੱਛਾ ਜੀ।
ਇਹ ਕਿਹੜੇ ਥਾਣੇ 'ਚ ਬੈਠਦੇ ਇਹ?
ਹਾਂਜੀ, ਇਹ ਆਪਣੇ ਸੂਰਿਆ ਐਨਕਲੇਵ ਥਾਣਾ ਰਾਮਾ ਮੰਡੀ।
ਅੱਛਾ ਜੀ।
ਹਾਂਜੀ, ਉਹ ਗੱਲ ਹੀ ਨਹੀਂ ਕਰਦੇ ਹੈਗੇ, ਸੁਣਦੇ ਹੀ ਨਹੀਂ ਹੈਗੇ ਕੋਈ। ਫੋਨ ਕੱਟ ਦਿੰਦੇ ਹੈਲੋ ਕਰਕੇ, ਬਸ ਹੋ ਜਾਊਗਾ ਕੰਮ, ਇੰਨਾ ਕਹਿ ਕੇ।